ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕੀ ਫਤਿਹ ਮੈਂ ਅਕਾਲੀ ਦਲ ਵਰਸ ਪੰਜਾਬ ਦੀ ਮੁਖ ਬਲਾਰਾ ਪ੍ਰੋਫੈਸਰ ਸਤਨਾਮ ਕੌਰ ਸਾਡੀ ਪਾਰਟੀ ਦੇ ਚੁਣੇ ਹੋਏ ਦੋ ਐਮਪੀ ਸਰਬਜੀਤ ਸਿੰਘ ਜੀ ਖਾਲਸਾ ਦੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਵੱਲੋਂ ਦੇਸ਼ ਵਿੱਚ ਹੋਣ ਵਾਲੀ ਉਹ ਰਾਸ਼ਟਰਪਤੀ ਚੋਣ ਦਾ ਬਾਈਕਾਟ ਕੀਤਾ ਹੈ ਲੇਕਿਨ ਇੱਕ ਸੋਚੀ ਸਮਝੀ ਸਾਜਿਸ਼ ਅਧੀਨ ਪੀਟੀਸੀ ਚੈਨਲ ਤੇ ਹੋਰ ਚੈਨਲਾਂ ਤੇ ਕਿਨਨ ਦਾ ਸਵੰਦ ਸਦਾ ਸੁਖਵੀਰ ਸਿੰਘ ਬਾਦਲ ਜੀ ਨਾਲ ਹੈ ਉਹ ਦਿਖਾਇਆ ਜਾ ਰਿਹਾ ਹੈ ਕਿ ਭਾਈ ਅਮਰਤਪਾਲ ਸਿੰਘ ਜੀ ਨੇ ਡਿਬਰੂਗੜ੍ਹ ਜ਼ਿਲ੍ਹੇ ਚੋਂ ਵੋਟ ਦਾ ਇਸਤੇਮਾਲ ਕੀਤਾ ਟੋਟਲੀ ਅਸੀਂ ਇਸ ਗੱਲ ਦਾ ਖੰਡਨ ਕਰਦੇ ਆਂ ਤੇ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਔਰ ਖਾਲੀ ਦਲ ਵਾਰਸ ਪੰਜਾਬ ਦੇ ਵਾਰਸਾਂ ਨੂੰ ਬੇਤੀ ਕਰਦੇ ਆਂ ਕਿ ਤੁਸੀਂ ਪੁਰ ਜ਼ੋਰ ਇਸ ਖਬਰ ਦਾ ਖੰਡਨ ਕਰੋ ਕਿਉਂਕਿ ਅਸੀਂ ਬਾਈਕਾਟ ਕਰ ਚੁੱਕੇ ਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ